ਇਸ ਸਾਲ ਦੇ ਸ਼ਾਰਦੀय ਨਰਾਤੇ ਖਾਸ ਸੰਯੋਗ ਦੇ ਨਾਲ ਆ ਰਹੇ ਨੇ। ਆਮ ਤੌਰ ਉੱਤੇ ਨਰਾਤੇ 9 ਦਿਨਾਂ ਦੇ ਹੁੰਦੇ ਨੇ, ਪਰ ਇਸ ਵਾਰ ਭਗਤਾਂ ਨੂੰ 10 ਦਿਨਾਂ ਦੀ ਮਾਤਾ ਰਾਣੀ ਦੀ ਸੇਵਾ ਦਾ ਸੁਨਹਿਰੀ ਮੌਕਾ ਮਿਲੇਗਾ। ਕਾਰਨ ਇਹੀ ਹੈ ਕਿ 25 ਅਤੇ 26 ਸਤੰਬਰ ਦੋਵੇਂ ਦਿਨ ਚੌਥਾ ਨਰਾਤਾ ਮਨਾਇਆ ਜਾਵੇਗਾ। ਇਸ ਵਜ੍ਹਾ ਦੇ ਨਾਲ ਨਰਾਤਿਆਂ ਦੀ ਸ਼ੁਰੂਆਤ 22 ਸਤੰਬਰ ਸੋਮਵਾਰ ਨੂੰ ਹੋਵੇਗੀ, ਜਦਕਿ 1 ਅਕਤੂਬਰ ਨੂੰ ਮਹਾਨੌਮੀ ਅਤੇ 2 ਅਕਤੂਬਰ ਨੂੰ ਦੁਸਹਿਰਾ ਮਨਾਇਆ ਜਾਵੇਗਾ। ਪੰਡਿਤ ਜਗਦੀਸ਼ ਸ਼ਰਮਾ ਦੇ ਅਨੁਸਾਰ ਨਰਾਤੇ ਜਦੋਂ ਸੋਮਵਾਰ ਤੋਂ ਸ਼ੁਰੂ ਹੁੰਦੇ ਨੇ, ਤਦ ਮਾਂ ਦੁਰਗਾ ਗੱਜ ਉੱਤੇ ਸਵਾਰ ਹੋ ਕੇ ਆਉਂਦੀ ਹੈ। ਗੱਜ ਦੀ ਸਵਾਰੀ ਨੂੰ ਸੁੱਖ, ਤਰੱਕੀ ਅਤੇ ਖੁਸ਼ਹਾਲੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਸ ਕਾਰਨ ਖੇਤੀ ਖੇਤਰ ਲਈ ਵੀ ਇਹ ਨਰਾਤੇ ਬਹੁਤ ਹੀ ਸ਼ੁਭ ਰਹਿਣਗੇ। ਇਸ ਤੋਂ ਇਲਾਵਾ ਇਸ ਵਾਰ ਪਿੱਤਰ ਪੱਖ ਅਤੇ ਨਰਾਤਿਆਂ ਦਾ ਵਿਲੱਖਣ ਸੰਯੋਗ ਬਣ ਰਿਹਾ ਹੈ। ਜਿਵੇਂ ਪਿੱਤਰ ਪੱਖ ਵਿੱਚ ਇੱਕ ਦਿਨ ਵਿੱਚ ਦੋ ਸ਼ਰਾਧ ਪੈ ਰਹੇ ਨੇ, ਉਸੇ ਤਰ੍ਹਾਂ ਨਰਾਤਿਆਂ ਵਿੱਚ ਇੱਕ ਵਾਧੂ ਤਰੀਕ ਮਿਲ ਰਹੀ ਹੈ। ਇਸ ਨਾਲ ਭਗਤਾਂ ਨੂੰ ਮਾਂ ਦੁਰਗਾ ਦੀ ਉਪਾਸਨਾ ਲਈ 10 ਦਿਨਾਂ ਦਾ ਲਾਭ ਮਿਲੇਗਾ। ਇਸ ਤਰ੍ਹਾਂ ਦਾ ਸੰਯੋਗ 3 ਸਾਲ ਪਹਿਲਾਂ 2022 ਦੇ ਵਿੱਚ ਵੀ ਬਣਿਆ ਸੀ। ਇਸ ਵਾਰ ਨਾਲੇ ਸ਼ੁਕਲ ਯੋਗ ਦਾ ਮਿਲਾਪ ਵੀ ਹੋ ਰਿਹਾ ਹੈ, ਜਿਸ ਕਰਕੇ ਇਹ ਨਰਾਤੇ ਹੋਰ ਵੀ ਜ਼ਿਆਦਾ ਸ਼ੁਭਕਾਰੀ ਅਤੇ ਕਲਿਆਣਕਾਰੀ ਮੰਨੇ ਜਾ ਰਹੇ ਨੇ। ਇਸ ਸਾਲ ਦੇ ਸ਼ਾਰਦੀय ਨਰਾਤੇ ਖਾਸ ਸੰਯੋਗ ਦੇ ਨਾਲ ਆ ਰਹੇ ਨੇ। ਆਮ ਤੌਰ ਉੱਤੇ ਨਰਾਤੇ 9 ਦਿਨਾਂ ਦੇ ਹੁੰਦੇ ਨੇ, ਪਰ ਇਸ ਵਾਰ ਭਗਤਾਂ ਨੂੰ 10 ਦਿਨਾਂ ਦੀ ਮਾਤਾ ਰਾਣੀ ਦੀ ਸੇਵਾ ਦਾ ਸੁਨਹਿਰੀ ਮੌਕਾ ਮਿਲੇਗਾ। ਕਾਰਨ ਇਹੀ ਹੈ ਕਿ 25 ਅਤੇ 26 ਸਤੰਬਰ ਦੋਵੇਂ ਦਿਨ ਚੌਥਾ ਨਰਾਤਾ ਮਨਾਇਆ ਜਾਵੇਗਾ। ਇਸ ਵਜ੍ਹਾ ਦੇ ਨਾਲ ਨਰਾਤਿਆਂ ਦੀ ਸ਼ੁਰੂਆਤ 22 ਸਤੰਬਰ ਸੋਮਵਾਰ ਨੂੰ ਹੋਵੇਗੀ, ਜਦਕਿ 1 ਅਕਤੂਬਰ ਨੂੰ ਮਹਾਨੌਮੀ ਅਤੇ 2 ਅਕਤੂਬਰ ਨੂੰ ਦੁਸਹਿਰਾ ਮਨਾਇਆ ਜਾਵੇਗਾ। ਪੰਡਿਤ ਜਗਦੀਸ਼ ਸ਼ਰਮਾ ਦੇ ਅਨੁਸਾਰ ਨਰਾਤੇ ਜਦੋਂ ਸੋਮਵਾਰ ਤੋਂ ਸ਼ੁਰੂ ਹੁੰਦੇ ਨੇ, ਤਦ ਮਾਂ ਦੁਰਗਾ ਗੱਜ ਉੱਤੇ ਸਵਾਰ ਹੋ ਕੇ ਆਉਂਦੀ ਹੈ। ਗੱਜ ਦੀ ਸਵਾਰੀ ਨੂੰ ਸੁੱਖ, ਤਰੱਕੀ ਅਤੇ ਖੁਸ਼ਹਾਲੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਸ ਕਾਰਨ ਖੇਤੀ ਖੇਤਰ ਲਈ ਵੀ ਇਹ ਨਰਾਤੇ ਬਹੁਤ ਹੀ ਸ਼ੁਭ ਰਹਿਣਗੇ। ਇਸ ਤੋਂ ਇਲਾਵਾ ਇਸ ਵਾਰ ਪਿੱਤਰ ਪੱਖ ਅਤੇ ਨਰਾਤਿਆਂ ਦਾ ਵਿਲੱਖਣ ਸੰਯੋਗ ਬਣ ਰਿਹਾ ਹੈ। ਜਿਵੇਂ ਪਿੱਤਰ ਪੱਖ ਵਿੱਚ ਇੱਕ ਦਿਨ ਵਿੱਚ ਦੋ ਸ਼ਰਾਧ ਪੈ ਰਹੇ ਨੇ, ਉਸੇ ਤਰ੍ਹਾਂ ਨਰਾਤਿਆਂ ਵਿੱਚ ਇੱਕ ਵਾਧੂ ਤਰੀਕ ਮਿਲ ਰਹੀ ਹੈ। ਇਸ ਨਾਲ ਭਗਤਾਂ ਨੂੰ ਮਾਂ ਦੁਰਗਾ ਦੀ ਉਪਾਸਨਾ ਲਈ 10 ਦਿਨਾਂ ਦਾ ਲਾਭ ਮਿਲੇਗਾ। ਇਸ ਤਰ੍ਹਾਂ ਦਾ ਸੰਯੋਗ 3 ਸਾਲ ਪਹਿਲਾਂ 2022 ਦੇ ਵਿੱਚ ਵੀ ਬਣਿਆ ਸੀ। ਇਸ ਵਾਰ ਨਾਲੇ ਸ਼ੁਕਲ ਯੋਗ ਦਾ ਮਿਲਾਪ ਵੀ ਹੋ ਰਿਹਾ ਹੈ, ਜਿਸ ਕਰਕੇ ਇਹ ਨਰਾਤੇ ਹੋਰ ਵੀ ਜ਼ਿਆਦਾ ਸ਼ੁਭਕਾਰੀ ਅਤੇ ਕਲਿਆਣਕਾਰੀ ਮੰਨੇ ਜਾ ਰਹੇ ਨੇ। ਇਸ ਤੋਂ ਇਲਾਵਾ ਇਸ ਵਾਰ ਪਿੱਤਰ ਪੱਖ ਅਤੇ ਨਰਾਤਿਆਂ ਦਾ ਵਿਲੱਖਣ ਸੰਯੋਗ ਬਣ ਰਿਹਾ ਹੈ। ਜਿਵੇਂ ਪਿੱਤਰ ਪੱਖ ਵਿੱਚ ਇੱਕ ਦਿਨ ਵਿੱਚ ਦੋ ਸ਼ਰਾਧ ਪੈ ਰਹੇ ਨੇ, ਉਸੇ ਤਰ੍ਹਾਂ ਨਰਾਤਿਆਂ ਵਿੱਚ ਇੱਕ ਵਾਧੂ ਤਰੀਕ ਮਿਲ ਰਹੀ ਹੈ। ਇਸ ਨਾਲ ਭਗਤਾਂ ਨੂੰ ਮਾਂ ਦੁਰਗਾ ਦੀ ਉਪਾਸਨਾ ਲਈ 10 ਦਿਨਾਂ ਦਾ ਲਾਭ ਮਿਲੇਗਾ। ਇਸ ਤਰ੍ਹਾਂ ਦਾ ਸੰਯੋਗ 3 ਸਾਲ ਪਹਿਲਾਂ 2022 ਦੇ ਵਿੱਚ ਵੀ ਬਣਿਆ ਸੀ। ਇਸ ਵਾਰ ਨਾਲੇ ਸ਼ੁਕਲ ਯੋਗ ਦਾ ਮਿਲਾਪ ਵੀ ਹੋ ਰਿਹਾ ਹੈ, ਜਿਸ ਕਰਕੇ ਇਹ ਨਰਾਤੇ ਹੋਰ ਵੀ ਜ਼ਿਆਦਾ ਸ਼ੁਭਕਾਰੀ ਅਤੇ ਕਲਿਆਣਕਾਰੀ ਮੰਨੇ ਜਾ ਰਹੇ ਨੇ।